ਵੀ ਤੁਸੀਂ ਹਾਲਾਤ ਹਨਾ ਦੇਖ ਸਕਦੇ ਹੋ ਵੀ ਲਗਭਗ ਪਾਣੀ ਵੀ ਪੀਣ ਨੂੰ ਨਹੀਂ ਹੈਗਾ। ਇਸ ਤੋਂ ਉੱਤੇ ਕੀ ਹੋਣਾ ਹਨਾ, ਪਾਣੀ ਨੂੰ ਵੀ ਤਰਸਿਆ ਇਹ ਇਹ ਇਨਸਾਨ ਸਿਵਿਆਂ ਦੇ ਵਿੱਚ ਰਾਤਾਂ ਕੱਟਦਾ ਹਨਾ। ਤੁਸੀਂ ਸਾਰੇ ਦੇਖ ਸਕਦੇ ਹੋ ਵੀ ਕਿੰਨਾ ਔਖਾ ਹੋਣਾ, ਕੀ ਹਾਲਾਤ ਨੇ, ਵਾਸ਼ਰੂਮ ਵਗੈਰਾ, ਲੈਟਰਿਨ ਵਗੈਰਾ ਵਿੱਚ ਹੀ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ ਇਨਸਾਨ ਦੇ। ਵੀ ਆਪਾਂ ਸੋਚ ਸਕਦੇ ਹਾਂ ਹਨਾ ਵੀ ਜਿੰਨੀ ਵੀ ਕੋਈ ਕਰ ਸਕਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਇਨਸਾਨ ਦੀ ਜ਼ਿੰਦਗੀ ਬਚ ਸਕੇ। ਜਿੰਨੀ ਵੀ ਵੀਡੀਓ ਆਪਾਂ ਸ਼ੇਅਰ ਕਰ ਸਕਦੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਇੱਕ ਸ਼ੇਅਰ ਨਾਲ ਇਹ ਇਨਸਾਨ ਦੀ ਜ਼ਿੰਦਗੀ ਬਦਲ ਸਕਦੀ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਮਾਨਸਾ ਜ਼ਿਲ੍ਹੇ ਦਾ ਪਿੰਡ ਨੰਗਲ ਕਲਾਂ, ਜਿੱਥੇ ਇਹ ਇਨਸਾਨ ਵੀਹ ਸਾਲਾਂ ਤੋਂ ਲਗਭਗ ਦਿਹਾੜੀਆਂ ਕਰ ਕਰਕੇ ਹਨਾ ਇੱਥੋਂ ਤੱਕ ਆਪਦੀ ਰੋਟੀ ਜੋਗੇ ਪੈਸੇ ਬਸ ਕਮਾ ਲੈਂਦਾ ਸੀ ਤੇ ਰੋਟੀ ਖਾ ਲੈਂਦਾ ਸੀਗਾ। ਤੇ ਅੱਜ ਇਹ ਇਨਸਾਨ ਦੇ ਹਾਲਾਤ ਲਗਭਗ ਬਹੁਤ ਜ਼ਿਆਦਾ ਮਾੜੇ ਆ। ਸਾਨੂੰ ਪਤਾ ਲੱਗਿਆ ਵੀ ਹਨਾ ਲਗਭਗ ਇਹ ਚਾਰ ਪੰਜ ਦਿਨਾਂ ਤੋਂ ਬਿਮਾਰ ਆ, ਵੀ ਕਿਸੇ ਨੇ ਇਹਦੀ ਬਾਂਹ ਨਹੀਂ ਫੜੀ। ਅਸੀਂ ਵੀ ਜਿੰਨਾ ਕੁ ਕਰ ਸਕਦੇ ਆ ਇਹਨੂੰ ਹੁਣ ਦਵਾਈ ਬੂਟੀ ਦਾ ਜ਼ਰੂਰ ਕਰਕੇ ਜਾਵਾਂਗੇ, ਕੱਪੜਿਆਂ ਦਾ, ਜਿੰਨੀ ਕੁ ਅਸੀਂ ਕਰ ਸਕਦੇ ਆ ਤੁਹਾਡੇ ਸਹਿਯੋਗ ਦੇ ਨਾਲ ਜਿੰਨਾ ਕੁ ਅਸੀਂ ਕਰ ਸਕਦੇ ਆ ਕਰਕੇ ਜਾਵਾਂਗੇ। ਜਿੰਨੀ ਵੀ ਕੋਈ ਹਨਾ ਕਰ ਸਕਦਾ ਮਦਦ ਜ਼ਰੂਰ ਭੇਜੋ ਤਾਂ ਜੋ ਇਸ ਇਨਸਾਨ ਦੀ ਆਪਾਂ ਜ਼ਿੰਦਗੀ ਬਦਲ ਸਕੀਏ। ਅਸੀਂ ਬਾਈ ਨਾਲ ਗੱਲ ਕੀਤੀ ਆ ਵੀ ਜੇ ਕੋਈ ਇਹਨੂੰ ਸੰਸਥਾ ਵਾਲਾ ਹਨਾ ਲੈ ਕੇ ਜਾਂਦਾ ਤਾਂ ਇਸ ਤੋਂ ਚੰਗਾ ਕੀ ਹੋ ਸਕਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚ ਜੇ ਤੇ ਇਨਸਾਨ ਦੀ ਜ਼ਿੰਦਗੀ ਬਦਲ ਜੇ। ਧੰਨਵਾਦ ਜੀ। ਲੈ ਬਾਈ, ਚਾਹ ਪੀ ਲੈ ਪੁੱਤ ਨੂੰ। ਚਾਹ ਲਿਆਂਦੀ ਲੈ। ਉਹ ਖੜਾ ਲੈ ਇੱਧਰ ਹੁਣ। ਹੂੰ ਆ ਪਾਣੀ, ਆ ਪਾਣੀ ਲੈ। ਗਲਾਸ ਹੈਗਾ?
ਇਸੇ ਚ
ਲੈ ਇਹ 'ਚ ਪਹਿਲਾਂ ਚਾਹ ਪੀ ਲਈ, ਫਿਰ ਆਹ ਖਾ ਲਈ, ਆ ਪਾਣੀ ਪਿਆ। ਠੀਕ ਆ, ਕੱਲ ਨੂੰ ਕਰਦੇ ਆ ਦਵਾਈ ਦਾ ਤੇਰਾ ਹੱਲ। ਕੱਲ ਨੂੰ ਦਵਾਈ ਦਾ ਤੈਨੂੰ ਕਿਤੇ ਦਾਖਲ ਕਰਵਾ ਦਾਂਗੇ। ਬਾਕੀ ਵੀਡੀਓ ਪਾ ਕੇ ਆਪਾਂ ਤੈਨੂੰ ਭੇਜ ਦਾਂਗੇ ਸੰਸਥਾ ਕੋਲ, ਠੀਕ ਆ? ਚੱਲ ਲੈ ਲਈ ਧਿਆਨ ਨਾਲ, ਮੈਂ ਮਾਰੂੰਗਾ ਗੇੜਾ, ਠੀਕ ਆ ਦੁਬਾਰੇ? ਠੀਕ ਆ, ਚੰਗਾ।